ਦਾ ਆ ਚੋਲੇ ਕਢਾ ਲਾ ਪਤਨ ਕਿਥੋਂ ਮਰੇ ਜੇ ਭਾ ਲੈ ਸੇਰ ਤੋਂ ਚੱਕ ਲੈ ਆਇਆ ਏ ਆ ਵੇ ਚੰਡੀਗੜ੍ਹ ਕੱਡਾ ਵੱਡਾ ਰੌਲਾ ਪੈ ਗਿਆ ਭੰਦਨਾ ਇਹ ਤਾਂ ਯਾਰ ਪੰਜਾਬੀਆਂ ਤੋਂ ਆਪਣੇ ਤੋਂ ਯੂਨੀਵਰਸਿਟੀ ਖੋਣ ਨੂੰ ਫਿਰਦੇ ਆ ਤੈਨੂੰ ਯੂਨੀਵਰਸਿਟੀ ਦਾ ਜੱਸੀ ਕਿਤੇ ਤੈਨੂੰ ਚੋਲੇ ਦਿਸੇ ਨਹੀਂ ਜਿਹੜੇ ਖਾਣੇ ਬਣਨੇ ਮੈਂ ਮੈਂ ਹੁਣ ਤੇਰੇ ਵਾਲੇ ਕੰਮ ਕਰਦਾ ਚੰਗਾ ਲੱਗਦਾ ਤੂੰ ਚੋਲੇ ਕੱਢ ਲਾ ਹੌਲੀ ਹੌਲੀ ਆਹੋ ਮੈਂ ਕਾ ਨਹੀਂ ਹੈ ਤੇਰਾ ਕਹ ਲੈ ਕੇ ਗੰਦ ਖੋਣੀ ਕਿੱਥੋਂ ਮੇਰੇ ਮੱਥੇ ਮਾਰਿਆ ਲੈ ਕੇ ਉਹ ਚੱਲ ਕੋਈ 10 ਮਿੰਟ ਮਗਰੋਂ ਖਾ ਲਾਂਗੇ ਰੋਟੀਆਂ ਹੀ ਖਾਣੀਆਂ ਆ ਉਹਨੇ ਭਾਈ ਨੇ ਪਾਤੇ ਹੁਣ ਮੈਂ ਤਾਂ ਤੁੱਲੇ ਆ ਲੈ ਆਇਆ ਵੇਖ ਕੇ ਪਾ ਲਿਆ ਕਰ ਕਿਹੜੇ ਤੋਰ ਅੱਖਾਂ ਵਿੱਚੀਆਂ ਹੁੰਦੀਆਂ ਅੱਖਾਂ ਤਾਂ ਖੁੱਲੀਆਂ ਹੁੰਦੀਆਂ ਉਹ ਤਾਂ ਰੱਬ ਨੇ ਤੇਰੇ ਦੋ ਲਾਣੇ ਆ ਉਹ ਮੈਂ ਤਾਂ ਵੇਖੇ ਸੀ ਆ ਤਾਂ ਯੂਨੀਵਰਸਿਟੀ ਨਾਲ ਖੋ ਕੇ ਤੇ ਆ ਤਾਂ ਇਹ ਰੌਲਾ ਹੀ ਯਾਰ ਆ ਕੁੜੀ ਨੇ ਤਾਂ ਫੱਟੇ ਹੀ ਚੱਕ ਤੇ ਆ ਤਾਂ ਨਿੱਕੀ ਜੀ ਨੇ ਯਾਰ ਜੱਕ ਨਹੀਂ ਯਾਰ ਆ ਹੀ ਲਿਆਤਾ ਆਪਣੇ ਪੰਜਾਬੀਆਂ ਤੋਂ ਦਿੱਲੀ ਵਾਲੇ ਯੂਨੀਵਰਸਿਟੀ ਖੋਣ ਨੂੰ ਫਿਰਦੇ ਆ ਆ ਵੇਡਾ ਹੋਇਆ ਪਿਆ ਆ ਹੋਰ ਉਹੀ ਤਾਂ ਖਬਰ ਵੇਖੀ ਜਾਂਦਾ ਮੈਂ ਕੱਲ ਨੂੰ ਚੰਡੀਗੜ੍ਹ ਜਾਊਂਗਾ ਕਿੱਡਾ ਵੱਡਾ ਰੌਲਾ ਪੈ ਗਿਆ ਉਹ ਚੌਲੇ ਕੱਢ ਲਾ ਸਵੇਣਾ ਮਿੱਥੋ ਕਿਤੇ ਜੁੱਤੀਆਂ ਖਾਲੀ ਤੇ ਤੂੰ ਚੰਡੀਗੜ੍ਹ ਕੀ ਲੈ ਜਾਣਾ ਉੱਥੇ ਕੁੜੀਆਂ-ਕੁੜਨੇ ਵੇਖਣ ਜਾਣਗੇ ਆਪੇ ਇੱਥੇ ਫੇਰਨਾ ਫਿਰਦੀਆਂ ਕੁੜੀਆਂ-ਕੁੜਗਾ ਮੈਂ ਕੁੜੀਆਂ-ਕੁੜਗਾ ਵੇਨਾਂ ਫਿਰਦਾ ਮੈਂ ਮਰੀ ਜੰਨੀ ਆ ਹੋਰ ਤੁਸੀਂ ਨੇ ਕੀ ਖਾਇਆ ਨਹੀਂ ਦੇਖੋ ਲੈਣੇ ਕਿਤੇ ਆਹ ਕਿਹੜਾ ਤੂੰ ਕਿ ਬੈਗ ਲੈ ਚੱਕੀ ਹਣਾ ਤੇ ਕੁੜਗੇ ਤੂੰ ਤੀਜੇ ਦਿਨ ਫੇਰ ਆ ਗਈਆਂ ਇਹਨੂੰ ਰੋਜ਼ ਥੋੜੀ ਇਹਨੂੰ ਘਰੇ ਲੈ ਆ ਆਹ ਨੇ ਮੇਰੀ ਧੀ ਤੈਨੂੰ ਕਿਹਨੇ ਕਿਹਾ ਸੀ ਇਹ ਲੈ ਆਉਣ ਉਹ ਮਮਮੀ ਨੇ ਕਿਹਾ ਸੀ ਮੈਨੂੰ ਤਾਂ ਇਹ ਤਾਂ ਮੈਂ ਪਪਾ ਚਾਹ ਪਾਣੀ ਦਾ ਪੀ ਲੈਣ ਦੇ ਨੂੰ ਆਉਣ ਸਾਰੀ ਲੱਗ ਜਾਗਾ ਪਿਆ ਵੇਲੇ ਚੋਰਾ ਪਿਆ ਕੁੜੀਆਂ ਨੂੰ ਵੀ ਬੋਲਦਾ ਇਹ ਆਪਦੇ ਘਰੇ ਨਾਲ ਤਾਂ ਉਹ ਜਾਣਦੇ ਆ ਉਹ ਆਪਦੇ ਘਰੇ ਹੀ ਵਾਸਦੀਆਂ ਚੰਗੀਆਂ ਹੁੰਦੀਆਂ ਇਹ ਐਵੇਂ ਤੂੰ ਤੀਜੇ ਦਿਨੋਂ ਇੱਥੇ ਸੱਤ ਲੈਣੀ ਆ ਮਰੋ ਯੱਪ ਪੈ ਜੂਗਾ ਤੇ ਉੱਥੇ ਘਬਰਾ ਕਿੰਨਾ ਤੰਗ ਕਰਦੇ ਹੋਣਗੇ ਤਾਂ ਹੀ ਆਹ ਤੰਗ ਤਾਂਗਣਾ ਕਰਦੇ ਇਹਨੂੰ ਤੰਗ ਕਰਦੇ ਤੈਨੂੰ ਵੀ ਤੰਗ ਕਰਦੇ ਅਸੀਂ ਮੈਂ ਤਾਂ ਕਿ ਤੈਨੂੰ ਸੱਦੂਗੀ ਤੇਰਾ ਕਾਹ ਤੱਕ ਕਿੰਦੂ ਖਿਆ ਤੂੰ ਨਾ ਦੇ 5 ਰੁਪਏ ਜਿਹੜੇ ਇਹਦੀ ਤਲੀ ਤੇ ਧਰਨੇ ਆ ਉਹ ਧੀ ਧਿਆਣੀ ਕਿਤੇ ਵਰੇ ਸ਼ਮਾਈ ਤੇ ਕੀ ਆਉਂਦੀ ਸੋਹਣੀ ਲੱਗਦੀ ਹੁੰਦੀ ਆ ਐ ਰੋਜ਼ ਤੂੰ ਤੀਜੇ ਇਕਦਮੋਂ ਕਹਿ ਦਿੰਨੀ ਆ ਕੁੜੀ ਨੂੰ ਲਿਆ ਜਾ ਕੇ ਤੇ ਫਿਰ ਭੈਣ ਭਰਾ ਜਾਂਦੀ ਹੁੰਦੇ ਭੈਣਾ ਕੋਲੇ ਭੈਣ ਨੂੰ ਨਾਲ ਲੈ ਤੇ ਫਿਰ ਕੀ ਫਰਕ ਪੈ ਪੰਜ ਦਿਨ ਤੈਨੂੰ ਕਈ ਨੂੰ ਹੋਇਆ ਉਹਨੂੰ ਤੰਗ ਵਾਲਾ ਕਰਦੇ ਪਾਪਾ ਤਾਂ ਤੰਗੜਾ ਕਰਦੇ ਆ ਕੀ ਤੰਗ ਕਰਦੇ ਤੈਨੂੰ ਮੈਨੂੰ ਤੰਗ ਕਰਦੀ ਆ ਸਾਰੇ ਤਾਂ ਹੀ ਆਈ ਆ ਮੇਰੇ ਕਿਹੜਾ ਜੀ ਕਰਦਾ ਇੱਥੇ ਰੋਜ਼ ਉਹਨੂੰ ਤੇ ਤੂੰ ਤੀਜੇ ਕਦੋਂ ਲਬਰ ਲਬਰ ਕਰਦੀ ਰਹੀ ਨਹੀਂ ਆ ਤੇ ਆਪਣੀ ਨੂੰ ਕਿੰਨਾ ਚਿਰ ਜਾਂਦੀ ਆ ਆਪਦੇ ਪੇਕੀ ਨੂੰ ਨਹੀਂ ਜਾਂਦੀ ਤੈਨੂੰ ਕੀ ਤੰਗ ਕਰਦੇ ਹੈ ਮੁੰਡੇ ਨੂੰ ਪਤਾ ਹੀ ਐ ਮੇ ਮੇ ਮਾਰੀ ਮਾਂ ਕਿਨਾਂ ਤੰਗ ਕਰਦੀ ਮੈਂ ਤਾਂ ਦਿੱਤੀ ਛੱਡ ਦੂੰਗੀ ਤੇਰਾ ਕੀ ਢਿੱਡ ਦੁਖਦਾ ਉਹ ਬਾਪੂ ਐਵੇਂ ਪੁਰਾਣਾ ਸਿਰ ਚੜਜੂਗਾ ਸਿਰ ਲੈ ਕੇ ਆਇਆ ਤਾਂ ਕਿ ਤੁਸੀਂ ਮਾਵਾ ਮਾਂ ਪੁੱਤਾਂ ਨੇ ਤੁਸੀਂ ਘਰ ਪਟਣਾ ਇਹਦਾ ਅਸੀਂ ਤੈਨੂੰ ਦੱਸਤਾ ਮੈਂ ਘਰ ਕਿਉਂ ਪਟਣਾਗਾ ਉਹ ਪਤਾ ਗਲ ਪੈਂਦਾ ਸੀਗਾ ਮੇਰੇ ਵੀ ਤਾਂ ਹੀ ਲੈ ਕੇ ਆਇਆ ਮੈਂ ਜਾ ਕੇ ਇਹਨੂੰ ਪਤਾ ਕਿੰਨਾ ਤੰਗ ਕਰਦਾ ਨਹੀਂ ਨਹੀਂ ਤੇ ਤੂੰ ਵੀ ਉਹਨੂੰ ਛੱਡ ਕੇ ਆਇਆ ਕਰ ਆਪਦੇ ਘਰ ਵਾਲੀ ਨੂੰ ਇਰੂ ਲਈ ਐਕਰ ਤੇ ਉਹਨੂੰ ਉੱਥੇ ਪੇਕੀ ਛੱਡਿਆ ਐਕਰ ਮੈਂ ਕਿਹੜਾ ਤੰਗ ਕਰਦਾਗਾ ਤੇ ਉਹ ਵੀ ਛੇ ਮਹੀਨਾ ਤੋਂ ਜਾਣਦੀ ਹੈ ਕਿ ਤੰਗ ਕੀ ਕਰਦੇ ਆ ਮੈਨੂੰ ਤਾਂ ਦੱਸਿਆ ਨਹੀਂ ਕਿ ਤੰਗ ਕਰਦੇ ਆ ساری ਢਾੜੀ ਕੰਮ ਲਈ ਰੱਖਦੇ ਨੂੰ ਵਿਚਾਰੀ ਤੇ ਕੰਮ ਤਾਂ ਕਰਾਉਣਾ ਹੀ ਤੇ ਤੁਸੀਂ ਨਹੀਂ ਕਰਾਉਂਦੇ ਤੇਰੇ ਘਰ ਵਾਲੀ ਵੀ ਕੰਮ ਕਰਦੀ ਐ ਸਾਰੀ ਢਾੜੀ ਕੰਮ ਕਰਦੀ ਉਹ ਵੀ ਬੈਠਾ ਹੋਵੇ ਤਾਂ ਤੈਨੂੰ ਪਤਾ ਹੋਵੇ ਵੀ ਘਰੇ ਕੀ ਕੁਸ ਹੋਈ ਜਾਂਦਾ ਹੈਂ ਕੁੜੀ ਦੇ ਤੇ 10 ਫੋਨ ਆਉਂਦੇ ਦਿਨ ਚ ਵੀ ਮੈਨੂੰ ਲੈ ਜਾਓ ਆ ਕੇ ਮੈਨੂੰ ਮਾਰ ਦੇਣਗੇ ਮੈਨੂੰ ਕੁੱਟ ਦੇ ਐ ਹੈ ਮੈਨੇ ਕੰਮ ਨਹੀਂ ਕਰਦੇ ਤਾਂ ਤੂੰ ਮਾਵੀ ਦੇ ਪੈਰਾਂ ਨੇ ਲੱਤ ਤੇ ਨੱਤ ਧਰ ਕੇ ਤੈਨੂੰ ਸ਼ਰਮ ਨਹੀਂ ਆਉਦੀ ਵੀ ਮੈਤੀ ਕਿੰਨੀ ਔਖੀ ਓ ਮੇਰੀ ਨਿਗਾ ਤੇਰੇ ਚ ਹੀ ਹੁੰਦੀ ਐ ਤਾਂ ਮੈਂ ਤੈਨੂੰ ਦੱਸਦਾ ਤੂੰ ਫੋਨ ਤੂੰ ਲਾਉਣੀ ਐ ਇਹਨੂੰ ਬਿੰਨੇ ਬਿੰਨੇ ਫੋਨ ਲਈ ਰੱਖਦੀ ਐ ਇਹਨੂੰ ਤੇ ਲਾਉਣਾ ਨਹੀਂ ਗੱਬੀ ਦਿੰਦੀ ਉਹ ਇਨਾ ਪੁਰਖਾਂ ਨੂੰ ਫੋਨ ਨਹੀਂ ਲਈਦਾ ਹੁੰਦਾ ਆਹੋ ਤੂੰ ਨਾ ਦੇ ਜਿਹੜ ਇਹ ਪੇੜਾ ਭਰਾ ਜਾਂਦਾ ਰਹੇ ਇਹਦੇ ਕੰਮ ਕੂਰੇ ਪਾਣੀ ਨਹੀਂ ਪੀਣ ਦਿੱਤਾ ਧਾਣੀ ਨਹੀਂ ਨਾ ਕੋਈ ਚਾਹ ਵਿਚਾਰੀ ਉਹਨਾਂ ਕਹਾਂ ਬਹਿ ਜਾ ਆਉਣ ਸਾਰੀ ਤੂੰ ਤਾਂ ਗਲ ਪੈ ਗਿਆ ਵਿਚਾਰੀ ਇਹਨੇ ਕੀ ਦਿਨੇ ਤਾਂ ਮੱਚ ਕੇ 12 ਵਾਰ ਦਿਨ ਵੇਖ ਕੇ ਤੁਹਾਨੂੰ ਚਲ ਆਪਣੇ ਘਰੇ ਚਲੇ ਇਹਨੂੰ ਕੀ ਆਖਣਾ ਇੰਨਾ ਵੱਡਾ ਟੱਬਰ ਸਾਰਾ ਦਿਨ ਕੰਮ ਹੀ ਕਰਾਈ ਜਾਂਦੇ ਕੰਮ ਹੀ ਮੇਰੇ ਦਾ ਮੱਤ ਮਾਰੀ ਪਈ ਉਹਨਾਂ ਨੇ ਤੇ ਕੰਮ ਤਾਂ ਪੁੱਤ ਆਪਦੇ ਕਰਨਾ ਹੀ ਹੁੰਦਾ ਆ ਕੰਮ ਆਪਦੇ ਕਰਮ ਹੁੰਦੇ ਆ ਬੰਦੇ ਦੇ ਜੇ ਕੰਮ ਕਰਦਾ ਨੇ ਜਿਹੜਾ ਬੰਦਾ ਉਹਦੇ ਕਰਮ ਹੁੰਦੇ ਆ ਹੁਣ ਆਪਣੇ ਤਾਂ ਇੱਧਰ ਛੋਟਾ ਜਿਹਾ ਪਰਿਵਾਰ ਆ ਭਾਬੀ ਨੂੰ ਕਿੰਨਾ ਕੁ ਕੰਮ ਕਰਨਾ ਪੈਂਦਾ ਉੱਥੇ ਬੰਦਾ 20 ਤੇ ਜੀ ਆਗੇ ਰੋਟੀਆਂ ਪਕਾਉਂਦੀ ਪਕਾਉਂਦੀ ਮੈਂ ਮਰਨ ਵਾਲੀ ਹੋ ਜਾਂਦੀ ਐ ਐਡਾ ਘਰ ਆ ਕਿੰਨੀ ਕੁ ਮੈਂ ਸਫਾਈ ਕਰਾਂ ਇਹ ਤਾਂ ਲਾਪਰ ਲਾਪਰ ਮਾਰਦੀ ਰਹਿੰਦੀ ਐ ਤੇਰਾ ਘਰ ਪਟ ਦਊਗੀ ਇਹਦੇ ਮਗਰ ਨਾ ਲੱਗ ਮੈਂ ਤਾਂ ਲੱਪ ਲੱਪਰ ਮਾਰ ਦੇ ਤੂੰ ਵੇਖ ਕੇ ਬਣਾਇਆ ਲੈ ਚੰਗਾ ਭਾਲਾ ਕਿੱਡਾ ਟੱਬਰ ਭਾਲ ਕੇ ਤਾਤਾ ਛੱਤ ਜਿੱਡਾ ਹਾਂ ਕੁੜੀ ਸਾੰਬੇ ਉਹਨਾਂ ਨੇ ਕ ਕੀ ਪਹਿਲੀ ਆਪਣੇ ਨਾਲ ਦੁਗਣੀ ਭਾਲੀ ਆ ਉਦੋਂ ਤਾਂ ਕਹਿੰਦੀ ਸੀ ਮੈਂ ਪਹਿਲੀ ਪਹਿਲੀ ਦੁਗਣੀ ਵੇਖਣੀ ਆ ਆਪਦੀ ਕੁੜੀ ਆਸਤੇ ਵੇਖਣੀ ਨਹੀਂ ਦੁਗਣੀ ਹੋਰ ਕੀ ਆ ਝੁੱਪ ਕਰਕੇ ਖੜ ਜਾ ਇੱਥੇ ਦੇਖ ਜਿੱਤਾ ਹਾਂ ਭਾਲੀ ਪੁੱਤ ਇੱਥੇ ਝੱਪਰ ਖੜ ਜਾ ਮੈਨੂੰ ਬਾਪੂ ਤੈਨੂੰ ਨਹੀਂ ਪਤਾ ਮੈਂ ਹੁਣ ਜਾ ਸੀ ਨਾ ਉੱਥੇ ਪਿੰਡ ਹਾਂ ਤੇ ਚਾਹ ਵੀ ਨਹੀਂ ਪੁੱਛੀ ਮੇਰ ਦਾ ਚਾਹ ਪੁੱਛੀ ਕਿ ਕੱਲੀ ਫੜਾਤੀ ਫਿੱਕੀ ਚਾਹ ਫੜਾਤੀ ਮੈਂ ਮੱਥੇ ਮਾਰ ਦੇ ਚਾਹ ਹੋ ਗਈ ਪੁੱਛਣਾ ਵ ਤੇ ਤੈਨੂੰ ਚਾਹ ਕੇ ਪੁੱਛਣਾ ਤੂੰ ਤਾਂ ਤੀਜੇ ਦਿਨੋਂ ਜਾ ਖੜਦਾ ਉਥੇ ਥੁਗਰਪੁਣਾ ਮਰੀ ਜੈਨ ਸਾਰੀ ਦਿਹਾੜੀ ਬੋਲਟ ਲੈ ਕੇ ਸਾਰੇ ਪਿੰਡ ਦੇ ਗਿੜੇ ਲਾਉਂਦਾ ਰਹਿੰਦਾ ਦੋਆ ਤਿੰਨਾ ਪਿੰਡਾਂ ਦੇ ਗਿੜੇ ਕੱਢ ਦਿੰਦਾ ਹੈ ਕੰਮ ਦਾ ਕੋਈ ਕਰਦਾ ਨਹੀਂ ਤੀਜੇ ਦਿਨੋਂ ਤੂੰ ਇਹਨੂੰ ਕੁੜੀ ਕੋਲੇ ਘਰ ਦਿੰਨੀ ਹੈ ਤੇ ਭੈਣ ਕੋਲੇ ਭਰਾ ਜਾਂਦੇ ਹੁੰਦੇ ਆ ਹੁਣ ਤੈਨੂੰ ਪਿੰਡਾਂ ਕਰਾ ਰੋਸ਼ ਛੱਦ ਜੁੱਦੀ ਦਾੜੀ ਲੈ ਕੇ ਜਾਵੜਿਆ ਕਰ ਤੋਥ ਪੁੱਤ ਮੈਨੂੰ ਸਹੀ ਕੱਢ ਕੇ ਰੱਜ ਕੇ दारू ਨਾ ਵੇਜਿਆ ਕਰ ਮੈਨੂੰ ਸਹੀ ਗੱਲ ਦੱਸ ਕੀ ਗੱਲ ਹੈ ਨਹੀਂ ਇਹ ਤੇਰਾ ਘਰ ਪਟਦੂਗੀ ਜੱਪ ਕਰਕੇ ਨਾ ਤੈਨੂੰ ਉੱਥੇ ਛੱਡ ਗਿਆ ਕੁੜੀ ਨੂੰ ਆਹੋ ਇਹਦੀ ਸਿੱਖਿਆ ਲੈ ਲੈ ਜਿੱਥੇ ਇਹ दारू ਪੀਂਦਾ ਤੇ ਨਾਲ ਹੀ ਉਹਨੂੰ ਲਾ ਦਿਆ ਕਰ ਉੱਥੇ ਬਹਿ ਕੇ ਉਹ ਪੀ ਲਿਆ ਕਰੂਗਾ ਇਹ ਦੇਖਾ ਕਿੰਨਾ ਸੋਹਣਾ ਬਣਾਈ ਜਾਂਦਾ ਘਰ ਮੁੰਡੇ ਦਾ ਬਣਾਦਾ ਤੂੰ ਕੋਈ ਬਣਾਦਾ ਮੁੰਡੇ ਦਾ ਤੇ ਮੁੰਡੇ ਦਾ ਬਣਾਇਆ ਹੀ ਆ ਮੈਂ ਹੀ ਬਣਾਇਆ ਤੂੰ ਹਜੇ ਮੈਂ ਬਣਾਇਆ ਹੀ ਨਹੀਂ ਕੁਛ ਇਹ ਬਣਾਦਾ ਮੈਂ ਤਾਂ ਦੀਂਦਾ ਨਹੀਂ ਕੋਈ ਕਿੱਦੇ ਨਾ ਵਿਆਹਿਆ ਹੋਆ ਕੋਈ ਘਰ ਨਹੀਂ ਉਹਨੂੰ ਚਾਹ ਤੇ ਅੱਪਾ ਕਿ ਤੱਕ ਗੱਡੀ ਨਹੀਂ ਲੈ ਕੇ ਦਿੱਤੀਗੀ ਹਾਂ ਇਕੱਲੀ ਤਾਂ ਠੇਕਾ ਹੀ ਪੂਰਾ ਹੁੰਦਾ ਤੇ ਇਥੋਂ ਤੱਕ ਠੇਕਾ ਘਰ ਦਾ ਖਰਚਾ ਹੀ ਪੂਰਾ ਹਜੇ ਨਾ ਤੇ ਜਿਹੜੀ ਆਪਦੀ ਬਣਾਈ ਆ ਉਹੀ ਰਹਿ ਗਈ ਤੇ ਬੰਦਾ ਉਹ ਹੀ ਬਹੁਤ ਤਕੜਾ ਹੈ ਤੇ ਜਿਹੜਾ ਬੰਦਾ ਕੋਠੀਆਂ ਪਾ ਲਓ ਖਰਚੇ ਵਧਾਈ ਚਲੋ ਗੱਡੀਆਂ ਲੈ ਲਓ ਗੱਡੀ ਲਿਉਣੀ ਸੌਖੀ ਆ 5-7 ਲੱਖ ਰੁਪਏ ਵਿਆਜ ਵੇਖ ਲੈ ਕਿੰਨਾ ਪੈਂਦਾ ਉਹ ਲੋਕ ਪਤਾ ਤਾਨੇ ਮਾਰਦੇ ਆਗੇ ਤਾਨੇ ਮਾਰਦੇ ਆ ਦੋ ਤੇ ਦੋ ਸਾਲ ਤਾਂ ਨੂੰ ਹੋ ਗਏ ਬੁਲਟ ਲੈ ਕੇ ਦਿੱਤੇ ਨੂੰ ਤੇ ਬੋਟ ਲੈ ਕੇ ਇੰਨੇ ਨੂੰ ਕਾਲਜ ਜਾਣਾ ਹੁੰਦਾ ਕਾਲਜ ਜਾਣਾ ਹੁੰਦਾ ਹਾਂ ਤੇਰਾ ਕੋਈ ਪੀ ਪਹਿਲਾਂ ਮੈਨੂੰ ਸਹੀ ਗੱਲ ਦੱਸ 5 ਦਿਨ ਹੋ ਗਏ ਗਈ ਨੂੰ ਤੀਜੇ ਦਿਨੋਂ ਬੁਲਾ ਲੈਨੀ ਐ ਨੂੰ ਤੂੰ ਤੇ ਤੈਨੂੰ ਇਹਦਾ ਹਾਂ ਨਹੀਂ ਦਿੱਤਾ ਕਿ ਸ਼ਕਲ ਨਹੀਂ ਦਿੱਤਾ ਤੈਨੂੰ ਕਿਵੇਂ ਹੋਈ ਪਈ ਆ ਸ਼ਕਲ ਦੇ ਇਹਨੂੰ ਮਾੜੀ ਮੋਟੀ ਮੱਤ ਦੇ ਇਹਨੂੰ ਵੀ ਪੁੱਤ ਤੂੰ ਉੱਥੇ ਕੰਮ ਕਰਾ ਆਪਦੇ ਪੇਕੀ ਆਪਦੇ ਸਹੋਰੀ ਕੰਮ ਕਰਾ ਕਰਾ ਕੇ ਤਾਂ ਉਹਦਾ ਮੂੰਹ ਉੱਡਿਆ ਪਿਆ ਵੇਖ ਤਾਂ ਲੈ ਹੋਈ ਕਿੰਨੀ ਰਾਜੀ ਸੀਗੀ ਜਮਾ ਸੁਕਾਤੀ ਉਹਨਾਂ ਨੇ ਸੁਕਾਤੀ ਇਹਨੂੰ ਤੁਸੀਂ ਤਾਂ ਮੋਟੀ ਕਰ ਲਓ ਇਹਨੂੰ ਬਾਹਾਲੋ ਘਰੇ ਇੱਥੇ ਖਵਾਈ ਚੱਲੋ ਘਰ ਪਟ ਦਿਓ ਇਹਦਾ ਇਹਨੂੰ ਮਾੜੀ-ਮੋਟੀ ਅਕਲ ਦੇਓ ਮਾਂ-ਪੁੱਤ ਮੈਨੂੰ ਪਤਾ ਸੀ ਤੂੰ ਘੰਟਾ-ਘੰਟਾ ਲੱਗੀ ਰਹਿੰਦੀ ਸੀ ਕੁੜੀ ਨਾ ਤੇ ਮੈਨੂੰ ਲੱਗਦਾ ਸੀ ਮੇਰਾ ਮੱਥਾ ਠਾਂਕਦਾ ਸੀ ਵੀ ਤੂੰ ਘਰ ਪੱਟਾਂ ਦੀ ਕੁੜੀ ਦਾ ਤੇ ਕੁੜੀ ਨੂੰ ਫੋਨ ਨਹੀਂ ਕਰਨਾ ਸੀਗਾ ਜੇ ਕੁੜੀ ਨੂੰ ਕੋਈ ਕੰਮ ਨਹੀਂ ਆਉਂਦਾ ਸੀ ਤੇ ਮੈਂ ਫੋਨ ਤੇ ਦੱਸ ਦਿੰਦੀ ਸੀ ਭਾਈ ਆਹ ਆਏ ਨਹੀਂ ਆਏ ਕਰ ਲੈ ਹੈ ਕੁੜੀ ਦਾ ਘਰ ਬਸਾਉਣਾ ਨਹੀਂ ਚਾਹੁੰਦਾ ਸੀ ਤੂੰ ਕਿੰਨ ਪਟਕੇ ਘਰੇ ਜਮੇ ਬਾ ਲੈਂਦੇ ਵੀ ਕੰਮ ਵੀ ਨਾ ਦੱਸ ਕੇ ਫੋਨ ਵਜਦੀ ਤਿੰਨ ਤੇ ਕ ਫੋਨ ਹੀ ਦੱਸ ਜਾਂਦਾ ਹੋ ਤਾਂ ਤੈਨੂੰ ਕੰਮ ਨਹੀਂ ਦੇਦੇ ਨੀ ਕੀ ਕਰਦੀਆਂ ਇਹ ਮਾੜੀ ਮੁੱਟੀ ਅਕਲ ਨੂੰ ਹੱਥ ਮਾਰ ਆਪਣੀ ਨੂੰ ਸਾਰੀ ਦਿਹਾੜੀ ਕੰਮ ਕਰਦੀ ਆ ਪਹਿਲਾਂ ਲੀੜੇ ਧੋਂਦੀ ਆ ਉਦੋਂ ਪਹਿਲਾਂ ਝਾੜੂ ਲਾਉਂਦੀ ਆ ਉਦੋਂ ਮਗਰੋਂ ਚਾਹ ਬਣਾਉਂਦੀ ਆ ਫਿਰ ਲੀੜੇ ਧੋਂਦੀ ਆ ਫਿਰ ਰੋਟੀਆਂ ਲਾ ਕੇ ਦਿੰਦੀ ਆ ਆਪਾਂ ਨੂੰ ਕਿੰਨਾ ਕੰਮ ਕਰਦੀ ਹਜੇ ਹਜੇ ਤੂੰ ਮਟਰ ਜੇ ਕੱਢੀ ਆ ਉਹਨੇ ਜਿਹਾ ਜਿਹਾ ਸਬਜ਼ੀ ਵੀ ਬਣਾਉਣੀ ਆ ਉਹ ਤਾਂ ਮੌਜ ਨਾ ਬਹਿ ਜਾਨੀ ਆ ਥਰ ਰਿਜਾਈ ਚ ਹੋ ਕੇ ਤੇ ਕਿਉਂ ਘਰ ਪੜਦੀ ਆ ਕੁੜੀ ਦਾ ਇਹਨੂੰ ਮੋੜੇ ਨੂੰ ਘਰੇ ਜਾਣ ਦੇ ਨੂੰ ਐਂ ਕਿ ਤਾਂ ਕਿਵੇਂ ਜਾਣ ਦੇ ਜਾਂ ਘਰੇ ਕੋਈ ਬਾਈ ਕੇ ਗੱਲ ਕਰਾਂਗੇ ਤਾਂ ਫੇਰ ਹੀ ਭੇਜਾਂਗੇ ਹੈ ਕੀ ਨਹੀਂ ਇਹਨੂੰ ਹੁਣ ਕਰਨਾ ਸਾਰਾ ਕੰਮ ਕਰ ਲੈਂਦੀ ਐ ਸਲਾਈ ਕਢਾਈ ਇਹਨੂੰ ਵਾਧੂ ਆਉਂਦੀ ਐ ਸਲਾਈ ਕਢਾਈ ਤੇ ਲਾ ਦੇ ਐਡਾ ਤਕੜਾ ਘਰ ਘਾੜ ਕੇ ਦਿੱਤਾ ਉਹਨਾਂ ਦਾ ਕੰਮ ਕਰਨ ਦੇ ਉਹਨਾਂ ਦੇ ਨਾਲ ਕੰਮ ਕਰ ਅਗਲੇ ਵੇਹੀ ਕਦੇ ਹਸਤੇ ਕੰਮ ਕਰਾਉਣ ਵਾਸਤੇ ਆਪਾਂ ਨੂੰ ਕਦੇ ਹਸਤੇ ਲੈਂਦੀ ਐ ਕੰਮ ਕਰਨ ਵਾਸਤੇ ਲੈਂਦੀ ਐ ਤੂੰ ਤੂੰ ਕਰ ਲਿਆ ਕਰ ਨੂੰ ਨੂੰ ਵੀ ਉਹ ਨਹੀਂ ਖੋਲਦੇ ਕੱਲ ਨੂੰ ਨੂੰ ਵੀ ਤੂੰ ਕੱਲ ਨੂੰ ਕਰ ਲੈ ਉੱਥੇ ਉਹਨੇ ਕੱਲ ਦੀਗੀ ਤੇ ਮੈਂ ਤਾਂ ਨਿਕਲ ਰਿਹਾ ਤਾਂ ਮੁੰਡੇ ਦੇ ਵਾਸਤਾ ਮੁੰਡਾ ਕੱਲੇ ਨਾ ਕੱਲੇ ਤੇਰਾ ਕੀ ਜੋੜ ਢਿੱਡ ਦੁਖੀ ਜਾਂਦਾ ਬੈਠੇ ਦਾ ਢਿੱਡ ਦੁਖਦਾ ਮੇਰਾ ਮੈਨੂੰ ਫਿਕਰ ਆ ਵੀ ਤੂੰ ਇਹਦਾ ਘਰ ਪਟੇਂਗੀ ਬਿਲ ਲੱਗਦਾ ਕੋਈ ਨਹੀਂ ਚਲਦੀ ਇਹ ਬਹਿ ਕੇ ਦੱਸ ਆਪ ਕੀ ਗੱਲ ਐ ਇਹ ਤਾਂ ਬੋਲੀ ਜੀ ਗੱਲ ਪੁੱਤ ਦੱਸ ਮੈਨੂੰ ਤੂੰ ਸਹੀ ਗੱਲ ਦੱਸ ਮੇਰੀ ਕੁੜੀ ਵੇਖ ਲੈ ਭੁੱਖੀ ਮਾਰਦੀ ਚੱਲ ਪੁੱਤ ਚਾਹ ਪਾਣੀ ਪੀ ਐ ਇੱਥੇ ਖੜ ਜਾ ਪੁੱਤ ਪਹਿਲਾਂ ਮੈਨੂੰ ਦੱਸ ਮੁੰਡੇ ਨੇ ਕੁਛ ਕਿਹਾ ਤੈਨੂੰ ਨਹੀਂ ਕਿਹਾ ਡੈਡੀ ਤੇ ਤੇਰੀ ਸੱਸ ਨੇ ਕੁਛ ਕਿਹਾ ਤੈਨੂੰ ਤੇਰਾ ਲੜੀਆ ਹੋ ਉਹ ਕਹਿੰਦੇ ਰਹਿੰਦੇ ਟੋਕਦੇ ਰਹਿੰਦੇ ਡੈਡੀ ਮੈਨੂੰ ਹਰੇ ਕੰਮ ਚ ਸਾਸਰੇ ਦਾ ਪੁੱਤ ਕਹਨੇ ਹੁੰਦਾ ਕੰਮ ਨੂੰ ਤੂੰ ਆਪਦੀ ਮਾਰਗੀ ਕਾ ਤੋ ਬੰਦ ਜਾਨੀ ਆ ਕੰਮਚੋਰ ਇਹ ਕੰਮ ਇਹਨੇ ਵੜੇ ਕਰਾਈ ਪਹਿਲਾਂ ਤੋਂ ਲੈ ਕੇ ਤੇ ਕੰਮ ਤੂੰ ਨਹੀਂ ਕਰਦੀ ਮੈਨੂੰ ਲੱਗਦਾ ਉੱਥੇ ਡੈਡੀ ਉਹ ਕਿਤੇ ਦੀਦੀ ਵਰਗੇ ਆਏ ਰਹਿੰਦੇ ਆ ਤੇਰੇ ਸਹੁਰੇ ਨੇ ਕੁਝ ਕਿਹਾ ਹੋਵੇ ਤੈਨੂੰ ਨਹੀਂ ਉਹਨਾਂ ਨੇ ਕਿਹਾ ਤੇ ਫੇਰ ਜੇ ਕਿਸੇ ਨੇ ਕੁਝ ਕਿਹਾ ਹੀ ਨਹੀਂ ਤੇ ਤੂੰ ਤੀਜੇ ਕਦੋਂ ਕਹ ਤੋ ਇਹਨੂੰ ਸੱਤ ਲੈਣੀ ਆ ਮੈਂ ਫੋਨ ਤਾਂ ਕੀਤਾ ਸੀ ਮੈਨੂੰ ਲੈ ਜਾ ਮੈਂ ਪਰੇਸ਼ਾਨ ਹੋਈ ਪਈ ਸੀ ਉਹ ਦੂਜੇ ਵੀ ਕਹਿੰਦੇ ਰਹਿੰਦੇ ਵੱਡੇ ਦੀਦੀ ਵਰਗੇ ਪੁੱਤ ਤੈਨੂੰ ਆਪ ਦਾ ਉਹ ਘਰ ਨਾ ਤੂੰ ਤੈਨੂੰ ਜੀ ਲਾਉਣਾ ਪੈਣਾ ਉੱਥੇ ਤੈਨੂੰ ਆਪ ਦਾ ਘਰ ਬਣਾ ਕੇ ਰਹਿਣਾ ਪੈਣਾ ਇਹਦੇ ਮਗਰ ਨਾ ਲੱਗ ਇਹਦੇ ਤਾਂ ਜੜ ਕੱਢ ਦੇਣੀ ਹੈ ਤੇਰੀ ਮੈਨੂੰ ਪਤਾ ਹੈ ਇਹਦਾ ਇਹਨੇ ਕਿੰਨਾ ਕੰਮ ਕਰਿਆ ساری ਜ਼ਿੰਦਗੀ ਇਹਨੇ ਕੰਮ ਨਹੀਂ ਕਰਿਆ ਅੱਧਾ ਕੰਮ ਤਾਂ ਮੈਥੋਂ ਕਰਾਉਂਦਾ ਭਾਂਡੇ ਤਾਂ ਸਾਰੀ ਉਮਰ ਮੈਥੋਂ ਮਜਾਏ ਆ ਤੂੰ ਇਹਦੇ ਮਗਰ ਲੱਗੀ ਜਾਨੀਂ ਜਰਦਾ ਨੀ ਕੁੜੀ ਨੂੰ ਘਰੇ ਆਈ ਨੂੰ ਤੂੰ ਕਿਹੜੇ ਵਾਲੇ ਭਾਂਡੇ ਮਾਂਜੇ ਚਗਲਾ ਐਵੇਂ ਭੰਕੀ ਜਾਂਦਾ ਸਾਰਾ ਦਿਨ ਬੈਠਾ 20 ਯਾਰੀ ਤੇਰੇ ਭਾਂਡੇ ਮਾਂਜੇ ਆ ਮੈਂ ਮਰੀ ਜੰਨੀ ਐਵੇਂ ਤੂੰ ਕੁੜੀ ਨੂੰ ਕਿਉਂ ਕੁੜੀ ਦਾ ਘਰ ਪੜਦੀ ਆ ਤੂੰ ਕੁੜੀ ਨੂੰ ਜਾਣ ਦੇ ਜਾਂ ਤੂੰ ਐਵੇਂ ਤੂੰ ਚੁੱਪ ਕਰਕੇ ਲੈਣ ਮੇਰੇ ਪੁੱਛੇ ਬਣਾ ਕੁੜੀ ਨੂੰ ਲਿਆਂਦਾ ਨਾ ਤੇ ਵੇਖ ਲਈ ਐਵੇਂ ਤੁਰਿਆ ਫਰਦਾ ਜਾ ਕੁੜੀ ਨੂੰ ਛੱਡ ਗਿਆ ਘਰੇ ਪੁੱਤ ਜਦੋਂ ਦੋਨੇ ਜੀ ਆਏ ਤੁਸੀਂ ਦੋਨੇ ਜੀ ਆ ਕੇ ਮਿਲ ਜਿਓ ਭਾਉਣ ਦੀ ਕੱਲ ਨੂੰ ਆ ਜਿਓ ਜਾਂ ਨੂੰ ਛੱਡ ਗਿਆ ਕੁੜੀ ਛੱਡਿਆ ਨਾ ਜੇ ਮੇਰੇ ਤੋਂ ਬਿਨਾ ਕੁੜੀ ਲਿਆਂਦੀ ਨਾ ਤੂੰ ਚੁੱਪ ਕਰਕੇ ਆ ਆ ਉਹ ਕੱਢ ਮਟਰ ਮਟਰ ਜਿਹਾ ਹੋੱਕੀ ਕੱਢ ਦੀ ਚੌਲੇ ਤੂੰ ਨਾ ਜੇ ਇਦੂ ਬਗੜਾ ਕੁੜੀ ਨੂੰ ਫੋਨ ਲਾਉਂਦੀ ਵੇਖ ਲੀਦਾ ਨਾ ਮੈਂ ਤੈਨੂੰ ਜੁੱਤਾਂ ਨਾਲ ਕੁੱਟੂਗਾ ਤੇਰਾ ਤੂੰ ਤਾਂ ਜੁੱਤਾਂ ਨਾਲ ਕੁੱਟਦਾ ਹੀ ਰਿਆ ਸਾਰੀਆਂ ਵਾਰ ਹੁਣ ਕੁੱਟ ਕੇ ਅੱਜ ਲੈਗਾ ਚੱਲ ਤੂੰ ਜਾ ਕੁੜੀ ਨੂੰ ਜਾਣ ਦੇ ਚੰਗਾ ਚੱਲ ਪੁੱਤ ਘਰੇ ਚੱਲਾ ਉਹਦੇ ਚੱਲ ਕੋਈ ਨਹੀਂ ਬਾਪੂ ਛੱਡਿਆ ਉਹਦਾ ਮਰੀ ਜਾਂਦੀ ਐਵੇਂ ਚੱਲ ਤੂੰ ਜਾ ਆਉਂਦੇ ਕੱਢ ਚੌਲੇ ਚੁਲੇ ਆਉਂਦੇ ਜਾ ਨੂਨੂ ਫੜਾ ਕੇ ਆਥੇ ਫੜਾ ਕੇ ਆਉਣੀ ਐ ਘਰੇ ਕੁੜੀ ਨੂੰ ਘੁੱਟ ਚਾਹ ਵੀ ਨਹੀਂ ਪੀਂਦੀ ਤੇ ਪਾਣੀ ਤਾਂ ਕੀ ਪੀਂਦੇ ਨੇ ਚੰਦਰੇ ਨੇ ਏਡਾ ਇਹ ਦੁਸ਼ਟ ਸਾਰਾ ਦਿਨ ਮੰਜੇ ਤੇ ਬੈਠਾ ਰਹਿੰਦਾ ਚੌੜਾ ਹੋ ਕੇ ਉਹ ਕਿਉਂ ਜਵਾਗੜੀ ਦਾ ਘਰ ਪੜਦੀਆਂ ਤੂੰ ਕਿਉਂ ਜਵਾਗੜੀ ਦਾ ਘਰ ਪੜਦੀਆਂ ਤੀਜੇ ਦਿਨੋਂ ਬੁਲਾ ਲੈਨੀ ਇਹਨੂੰ ਪੜਦੀਆਂ ਘਰ ਜਵਾਗੜੀ ਦਾ ਜਾ ਜਾ ਆ ਦਾ ਕੱਢ ਚੋਲੇ ਚੂਲੇ ਜੇ ਮੈਂ ਤਾਂ ਕਿੰਨੀ ਮੈਂ ਤਾਂ ਥੋੜਾ ਸੇ ਮੈਂ ਤਾਂ ਕੱਲ ਨੂੰ ਮੈਂ ਤਾਂ ਕੱਲ ਨੂੰ ਨਾ ਉੱਥੇ ਉੱਠ ਜਾਣਾ ਚੰਡੀਗੜ੍ਹ ਯੂਨੀਵਰਸਿਟੀ ਦਾ ਮੋਰਚਾ ਜਿੰਨੇ ਦਿਨ ਖਤਮ ਨਹੀਂ ਹੁੰਦਾ ਆਪਾਂ ਨਹੀਂ ਉੱਥੇ ਉਹਨਾਂ ਦਿਨਾਉਂਦੇਗੇ ਚੰਗਾ ਨਾ ਆਈ ਬੈਠੀ ਰਹਿ ਘਰੇ ਉਹੋ ਜਿਹਾ ਮਗਰ ਲੱਗਿਆ ਸਾਰੀ ਜ਼ਿੰਦਗੀ ਦੇ ਮਗਰ ਧੋਕੇ ਪੀ ਗਿਆ ਚਾਵਟਾ ਹੂੰ ਇਹ ਤਾਂ ਮਗਰ ਹੋਈ ਨਾ ਨੱਥਾ ਨੱਥਾ ਤੇਰੇ ਮਗਰੋਂ ਪਤਾ ਨਹੀਂ ਕਿੰਨੀਆਂ ਕਤੀਆਂ ਦੇ ਘਰ ਨਾ ਸਮਝੀ ਚਪਟੇ ਜਾਂਦੇ ਆ ਜਦੋਂ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਸਾਨੂੰ ਕੌਣ ਕੀ ਸਿਖਾ ਰਿਹਾ ਤੇ ਕੀ ਸਾਡੇ ਘਰ ਲਈ ਮੇਰੇ ਪਰਿਵਾਰ ਲਈ ਕੀ ਜ਼ਰੂਰੀ ਆ ਨਾ ਸਮਝੀ ਚ ਬਹੁਤ ਸਾਰੀਆਂ ਧੀਆਂ ਦੇ ਘਰ ਮਾਵਾਂ ਨਾਲ ਘੰਟਿਆਂ ਫੋਨ ਤੇ ਗੱਲਾਂ ਕਰਨ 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 ਨਿੱਕੀ ਨਿੱਕੀ ਗੱਲ ਉਧਰ ਉਧਰੀ ਪਰੋਂ ਚਪਟੇ ਜਾਂਦੇ ਆ ਪਰ ਅਜੇ ਹਾਂ ਨਹੀਂ ਹੋਣਾ ਚਾਹੀਦਾ ਧੀ ਨੂੰ ਆਪਣੇ ਸਹੁਰੇ ਘਰ ਵਸਣ ਦਾ ਸਮਾਂ ਦੇਣਾ ਚਾਹੀਦਾ ਸਬਰ ਕਰਨ ਨੂੰ ਕਹਿਣਾ ਚਾਹੀਦਾ ਮਾਵਾਂ ਦਾ ਵੀ ਇਹੀ ਫਰਜ ਆ ਜਿਹੜੀਆਂ ਮਾਵਾਂ ਨੇ ਆਪ ਨਹੀਂ ਨਾ ਕੰਮ ਕਰਿਆ ਉਹ ਅੱਗੇ ਧੀਆਂ ਨੂੰ ਲਈ ਕੰਮ ਕਰ ਦਿੰਦੀਆਂ ਤੇ ਉਹੀ ਘਰ ਪੜਦੀਆਂ ਧੀਆਂ ਦਾ ਜਿਹੜੀਆਂ ਮਾਵਾਂ ਨੇ ਆਪ ਗਲਤ ਹਰਕਤਾਂ ਤੇ ਯਾਨੀ ਕਿ ਗਲਤ ਕਦਮ ਚੱਕੇ ਹੋਣ ਜੇ ਸਾਡੀ ਵੀਡੀਓ ਚੰਗੀ ਲੱਗੀ ਆ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਦੱਬ ਕੇ ਸਾਰੀ ਦੁਨੀਆ ਦੇ ਵਿੱਚ ਪਹੁੰਚਾ ਦਿਓ ਧੰਨਵਾਦ ਧੰਨਵਾਦ